ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hakeeki Gallan ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਉਸ ਭਵਿੱਖਬਾਣੀ ਦਾ ਸੱਚ ਜਾਣਾਂਗੇ ਜਿਸ ਨੇ ਜ਼ਾਲਮਾਂ ਦੀ ਨੀਂਦ ਉਡਾਤੀ ਸੀ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹਿੰਦ ਦੀ ਇੱਟ ਨਾਲ ਇੱਟ ਖੜਕਾਈ ਸੀ, ਪਰ ਕੀ ਤੁਹਾਨੂੰ ਪਤਾ ਹੈ ਕਿ ਗੁਰੂ ਸਾਹਿਬ ਦਾ ਬਚਨ ਕਿਹੜਾ ਸੀ ਕਿ ਇੱਥੇ Lohe da Suhaga ਫਿਰੂਗਾ ਤੇ ਸਾਡੇ ਬਜ਼ੁਰਗ ਸਰਹਿੰਦ ਦੀਆਂ ਇੱਟਾਂ ਸਤਲੁਜ ਦਰਿਆ ਵਿੱਚ ਕਿਉਂ ਸੁੱਟਦੇ ਸਨ? ਆਓ ਜਾਣਦੇ ਹਾਂ ਇਸ ਦਾ ਅਸਲ ਸੱਚ। ਸੰਗਤ ਜੀ, ਸਰਹਿੰਦ ਦੇ ਸਾਕੇ ਤੋਂ ਬਾਅਦ ਨਾ ਇੱਕ ਹਲਕਾਰਾ ਜਿਸ ਦਾ ਨਾਮ ਨੂਰਾ ਮਾਈ ਸੀ, ਰੋਂਦਾ ਹੋਇਆ ਰਾਏਕੋਟ ਵਿਖੇ Guru Gobind ਸਿੰਘ ਜੀ ਕੋਲ ਪਹੁੰਚਿਆ। ਜਦੋਂ ਉਸਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਮਾਤਾ ਜੀ ਬਾਰੇ ਗੁਰੂ ਸਾਹਿਬ ਜੀ ਨੂੰ ਦੱਸਿਆ ਤਾਂ ਪੱਥਰ ਦਿਲ ਵੀ ਪਿਘਲ ਗਏ, ਪਰ ਗੁਰੂ ਸਾਹਿਬ ਜੀ ਬਿਲਕੁਲ ਸ਼ਾਂਤ ਤੇ ਅਡੋਲ ਬੈਠੇ ਸੀ। ਉਹਨਾਂ ਦੇ ਹੱਥ ਵਿੱਚ ਇੱਕ ਤੀਰ ਸੀ। ਉਹਨਾਂ ਨੇ ਤੀਰ ਦੀ ਨੋਕ ਨਾਲ ਸਾਹਮਣੇ ਖੜਾ ਕਹੀ ਦਾ ਬੂਟਾ ਜੜ੍ਹੋਂ ਪੱਟਤਾ ਤੇ ਬਚਨ ਕੀਤਾ, ਅੱਜ ਤੋਂ ਮੁਗਲਾਂ ਦੀ ਜੜ੍ਹ ਪੱਟੀ ਗਈ, ਸਰਹਿੰਦ ਦੀ ਇੱਟ ਨਾਲ ਇੱਟ ਖੜਕੂਗੀ। ਗੁਰੂ ਸਾਹਿਬ ਦੇ ਮੁਖੋਂ ਨਿਕਲਿਆ ਬਚਨ ਅਟਲ ਸੀ। ਸੰਗਤ ਜੀ, ਇਸ ਬਚਨ ਨੂੰ ਪੂਰਾ ਕਰਨ ਲਈ ਦੱਖਣ ਤੋਂ ਤੂਫਾਨ ਬਣ ਕੇ ਉੱਠੇ ਬਾਬਾ ਬੰਦਾ ਸਿੰਘ ਬਹਾਦਰ ਜੀ। ਸਮਾਂ ਬੀਤਿਆ, ਗੁਰੂ ਸਾਹਿਬ ਜੀ ਨਾਂਦੇੜ ਪਹੁੰਚੇ। ਉੱਥੇ ਮਾਧੋ ਦਾਸ ਬੈਰਾਗੀ ਮਿਲਿਆ ਜੋ ਅੰਮ੍ਰਿਤ ਛਕ ਕੇ ਬਾਬਾ ਬੰਦਾ ਸਿੰਘ ਬਹਾਦਰ ਬਣਿਆ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਪੰਜਾਬ ਭੇਜਣ ਵੇਲੇ ਆਪਣੇ ਭੱਥੇ ਵਿੱਚੋਂ 5 ਤੀਰ, ਇੱਕ ਨਗਾਰਾ ਤੇ 5 ਪਿਆਰੇ ਨਾਲ ਤੋਰੇ ਸੀ ਤੇ ਹੁਕਮ ਕੀਤਾ ਸੀ, ਪੰਜਾਬ ਜਾਓ, ਜ਼ਾਲਮਾਂ ਨੂੰ ਸੋਧਾ ਲਾਓ ਤੇ ਗਰੀਬਾਂ ਦੀ ਰਾਖੀ ਕਰੋ। 12 ਮਈ 1710 Chappar Chiri ਦੇ ਮੈਦਾਨ 'ਚ ਸਿੰਘਾਂ ਨੇ ਮੁਗਲਾਂ ਦੇ ਆਹੂ ਲਾਹ ਤੇ। ਜਿਸ ਵਜ਼ੀਰ ਖਾਨ ਨੇ ਮਾਸੂਮ ਬੱਚਿਆਂ ਤੇ ਤਰਸ ਨਹੀਂ ਸੀ ਕੀਤਾ, ਉਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਮਿੱਟੀ 'ਚ ਰੋਲ ਕੇ ਰੱਖਤਾ। ਉਸ ਨੂੰ ਘੋੜੇ ਮਗਰ ਬੰਨ੍ਹ ਕੇ ਸਰਹਿੰਦ ਦੀਆਂ ਗਲੀਆਂ ਵਿੱਚ ਘੜੀਸਿਆ। ਸੰਗਤ ਜੀ, ਜਿਸ ਪਵਿੱਤਰ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਦਾ ਸੋਧਾ ਲਾਇਆ ਸੀ, ਉਸ ਜਗ੍ਹਾ ਅੱਜ Gurdwara Fateh Jung Sahib ਹੈ, ਜੋ ਖਾਲਸੇ ਦੀ ਜਿੱਤ ਦੀ ਗਵਾਹੀ ਭਰਦਾ ਹੈ। ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਗੁਰੂ ਸਾਹਿਬ ਦਾ ਬਚਨ ਸੀ ਕਿ ਸ਼ਹਿਰ ਗਰਕ ਹੋਊਗਾ। ਇਸ ਲਈ ਪੁਰਾਣੇ ਸਮਿਆਂ ਵਿੱਚ ਜਦੋਂ ਵੀ ਕੋਈ ਸਿੱਖ ਉੱਥੇ ਮੱਥਾ ਟੇਕਣ ਜਾਂਦਾ, ਸਰਹਿੰਦ ਦੇ ਖੰਡਰਾਂ ਕੋਲੋਂ ਲੰਘਦਾ ਤਾਂ ਉੱਥੋਂ ਦੋ ਇੱਟਾਂ ਚੁੱਕ ਕੇ ਪਹਿਲਾਂ ਉਹਨਾਂ ਨੂੰ ਆਪਸ 'ਚ ਖੜਕਾਉਂਦੇ ਤੇ ਫਿਰ ਜਾਂਦੇ ਜਾਂਦੇ ਦਰਿਆ ਵਿੱਚ ਸੁੱਟ ਦਿੰਦੇ, ਸਤਲੁਜ ਦਰਿਆ ਵਿੱਚ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ, ਗੁਰੂ ਸਾਹਿਬ ਨੇ ਕਿਹਾ ਸੀ ਕਿ ਇੱਥੇ Lohe da Suhaga ਫਿਰੂਗਾ। ਇਹ ਗੱਲ ਅੰਗਰੇਜ਼ਾਂ ਦੇ ਰਾਜ ਵਿੱਚ ਸੱਚ ਹੋਈ। ਜਦੋਂ ਸਰਹਿੰਦ ਤੋਂ ਰੇਲਵੇ ਲਾਈਨ ਕੱਢੀ ਗਈ ਤਾਂ ਠੇਕੇਦਾਰਾਂ ਨੇ ਸਰਹਿੰਦ ਦੇ ਖੰਡਰਾਂ ਦੀਆਂ ਲੱਖਾਂ ਇੱਟਾਂ ਚੱਕ ਕੇ ਰੇਲਵੇ ਲਾਈਨਾਂ ਦੇ ਹੇਠਾਂ ਰੋੜੀ ਵਜੋਂ ਵਿਛਾਤੀਆਂ। ਅੱਜ ਜਦੋਂ ਸੈਂਕੜੇ ਟਨ ਭਾਰੀ ਲੋਹੇ ਦੀ ਰੇਲ ਗੱਡੀ ਉਹਨਾਂ ਇੱਟਾਂ ਦੇ ਸੀਨੇ ਉੱਪਰੋਂ ਲੰਘਦੀ ਹੈ ਤਾਂ ਦੁਨੀਆ ਮੰਨ ਜਾਂਦੀ ਹੈ ਵੀ ਗੁਰੂ ਸਾਹਿਬ ਜੀ ਦੇ ਬਚਨ ਪੱਥਰ ਤੇ ਲੀਕ ਸੀ। ਸੰਗਤ ਜੀ, ਵਜੀਦੇ ਦਾ ਸਰਹਿੰਦ ਤਾਂ ਤਬਾਹ ਹੋ ਗਿਆ, ਪਰ ਅੱਜ ਵੀ ਉੱਥੇ ਫਤਿਹਗੜ੍ਹ ਸਾਹਿਬ ਦੇ ਜੈਕਾਰੇ ਗੂੰਜਦੇ ਹੈ, ਸਿੰਘਾਂ ਦੀ ਫਤਿਹ ਗੂੰਜਦੀ ਹੈ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੀ ਸੰਗਤ ਫਤਿਹ ਦੇ ਜੈਕਾਰੇ ਲਾਉਂਦੇ ਹੈ। ਜੇਕਰ ਤੁਹਾਨੂੰ ਸਾਡੀ ਇਹ ਸੀਰੀਜ਼ ਪਸੰਦ ਆਈ ਤਾਂ ਕਮੈਂਟ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਜ਼ਰੂਰ ਛੱਡਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।